ਪਿਛਲੇ ਦੋ ਦਿਨ ਤੋਂ ਸਫਾਈ ਸੇਵਕ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਹੜਤਾਲ ਤੇ ਬੈਠੇ ਹੋਏ ਨੇ। ਮੰਗਾਂ ਉਹੀ ਪੁਰਾਣੀਆਂ ਨੇ ਜੋ ਪਿਛਲੇ ਕਰੀਬ ਦਸ ਸਾਲ ਤੋਂ ਚੱਲੀਆਂ ਆ ਰਹੀਆਂ ਨੇ, ਪਰ ਇਹ ਮੰਗਾਂ ਜਿਹੜੀਆਂ ਅਜੇ ਤੱਕ ਅਟਕੀਆਂ ਹੋਈਆਂ ਨੇ। ਨਾ ਕੋਈ ਅਫਸਰ ਇਹਨਾਂ ਮੁਲਾਜ਼ਮਾਂ ਦੀ ਗੱਲ ਕਰਦਾ ਏ ਤੇ ਨਾ ਹੀ ਇਹਨਾਂ ਦੇ ਘਰ ਜਿਹੜਾ ਚੁੱਲ੍ਹਾ ਤਪਦਾ ਏ। ਜਿੰਨੀਆਂ ਕੁ ਤਨਖਾਹਾਂ ਨੇ, ਪਹਿਲਾਂ ਪਚੱਤਰ ਸੌ ਸੀ, ਹੁਣ ਨੌ ਹਜ਼ਾਰ ਦੇ ਕਰੀਬ ਤਨਖਾਹ ਸ਼ਾਇਦ ਮਿਲਦੀ ਏ ਇਹਨਾਂ ਨੂੰ, ਪਰ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਇਸ ਤਨਖਾਹ ਦੇ ਨਾਲ ਗੁਜ਼ਾਰਾ ਕਰਨਾ ਤੁਸੀਂ ਭਲੀ ਭਾਂਤ ਜਾਣਦੇ ਹੋ ਕਿੰਨਾ ਕੁ ਸੁਖਾਲਾ ਹੋ ਸਕਦਾ ਹੈ। ਅੱਜ ਆਜ਼ਾਦ ਗਰੁੱਪ ਇਹਨਾਂ ਦੀ ਮਦਦ ਵਾਸਤੇ ਪਹੁੰਚਿਆ ਹੈ। ਉਹਨਾਂ ਵੱਲੋਂ ਇਹਨਾਂ ਦੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦਾ ਹੁੰਗਾਰਾ ਭਰਿਆ ਗਿਆ ਹੈ ਕਿ ਜੇਕਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਵੱਲੋਂ ਵੀ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਹੋ ਸਕਦੀਆਂ ਉਹ ਕੀਤੀਆਂ ਜਾਣਗੀਆਂ।
ਵੇਖੋ, ਪਿਛਲੇ ਵੀਹਾਂ ਬਾਈਆਂ ਸਾਲਾਂ ਤੋਂ ਜੋ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਰਹੀ, ਜਰਦੇ ਰਹੇ। ਗਾੜੀ ਅਸੀਂ ਇਹ ਚੀਜ਼ ਨਹੀਂ ਜਰਾਂਗੇ, ਇਹ ਲਾਰਾ ਲੱਪਾ ਹੀ ਨਹੀਂ ਸੁਣਨਾ।
ਇੱਕ ਇਹ ਵੀ ਗੱਲ ਸਾਹਮਣੇ ਆਈ ਸੀ, ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇੱਕ ਵਾਰ ਤੁਹਾਡਾ ਜਿਹੜਾ ਮਤਾ ਪਾਸ ਹੋ ਕੇ ਨਿਯੁਕਤੀ ਪੱਤਰ ਆਉਣ ਵਾਲੇ ਸਨ ਤੇ ਫਿਰ ਕੋਈ ਰੁਕਾਵਟ ਬਣੀ, ਕੋਈ ਅਫਸਰ ਰੁਕਾਵਟ ਬਣ ਗਿਆ ਸੀ।
ਏਡੀਸੀ ਸਾਹਿਬ ਨੂੰ ਐਦਾਂ ਹੀ ਚੰਗੇ ਲੱਗਦੇ ਵੀ ਅਸੀਂ ਕੂੜਾ ਚੁੱਕਣੇ ਆ? ਜੇ ਅਸੀਂ ਹੱਥ ਜੋੜਨ ਗਏ ਆਪਣੇ ਮਤੇ ਵਾਸਤੇ ਤੇ ਉਹ ਅਸੀਂ ਮਾੜੇ ਹੋ ਗਏ।
ਇੱਥੇ ਹੁਣ ਇੱਕ ਬੰਦਾ ਕਹਿੰਦਾ ਸੀ ਜਿਹੜਾ ਪੱਕਾ ਮੁਲਾਜ਼ਮ, ਕਹਿੰਦਾ ਤੁਹਾਡਾ ਸਾਡੇ ਤੋਂ ਬਿਨਾਂ ਤੁਹਾਡੀ ਗੱਲ ਨਹੀਂ ਬਣਨੀ, ਕੋਈ ਕੰਮ ਨਹੀਂ ਸਿਰੇ ਚੜ੍ਹਨਾ। ਮੁੱਕ ਦੀ ਗੱਲ ਇਹ। ਦੂਜੀ ਗੱਲ ਇਹ ਕਿ ਵਾਕਿਆ ਤਨਖਾਹਾਂ ਸਾਨੂੰ ਬਹੁਤ ਲੇਟ ਦਿੰਦੇ ਆ, ਇਹ ਹਲੇ ਤਨਖਾਹਾਂ ਨਹੀਂ ਦਿੰਦੇ ਸੀ।
ਇਹਨਾਂ ਦਾ ਸੰਘਰਸ਼ ਜਿਹੜਾ ਆ, ਇਹਨਾਂ ਦਾ ਪੱਕੇ ਹੋਣ ਦਾ ਸੰਘਰਸ਼ ਆ ਔਰ ਤੁਸੀਂ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਸਾਥ ਦਿਓਗੇ। ਜੇਕਰ ਇਹਨਾਂ ਨੂੰ ਨਹੀਂ ਪੱਕੇ ਕੀਤਾ ਜਾਂਦਾ, ਈਓ ਸਾਹਿਬ ਨੇ ਵੀ ਦਸ ਪੰਦਰਾਂ ਦਿਨ ਦਾ ਵਕਫਾ ਮੰਗਿਆ ਹੈ ਕਿ ਇਹਨਾਂ ਦਾ ਮਤਾ ਜਿਹੜਾ ਹੈ ਪਾਸ ਹੋਣ ਜਾ ਰਿਹਾ ਦਸ ਪੰਦਰਾਂ ਵੀਹ ਦਿਨ ਦੇ ਵਿੱਚ, ਔਰ ਜੇਕਰ ਵੀਹਾਂ ਦਿਨਾਂ ਤੋਂ ਬਾਅਦ ਵੀ ਇਹ ਇਸੇ ਹਾਲਾਤ ਦੇ ਵਿੱਚ ਰਹਿੰਦੇ ਨੇ ਤਾਂ ਫਿਰ ਆਜ਼ਾਦ ਗਰੁੱਪ ਵੱਲੋਂ ਕਿਹੜਾ ਕਦਮ ਚੁੱਕਿਆ ਜਾਏਗਾ?
ਪਰਮਾਤਮਾ ਕਿਰਪਾ ਕਰੇ, ਅਸੀਂ ਇਹਨਾਂ ਦੇ ਮਸਲੇ ਚੰਡੀਗੜ੍ਹ ਜਾ ਕੇ ਪ੍ਰਸ਼ਾਸਨ ਕੋਲ ਹਰ ਹੀਲੇ ਜੋ ਕਾਨੂੰਨ ਦੇ ਮੁਤਾਬਕ ਹਦਾਇਤ ਬਣਦੀ ਆ, ਕਾਨੂੰਨ ਮੁਤਾਬਕ ਜੋ ਬਣਦਾ ਅਸੀਂ ਪੂਰਾ ਕਰਵਾਵਾਂਗੇ।
ਸਤਿ ਸ੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਪਿਛਲੇ ਦੋ ਦਿਨ ਤੋਂ ਸਫਾਈ ਸੇਵਕ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਹੜਤਾਲ ਤੇ ਬੈਠੇ ਹੋਏ ਨੇ। ਮੰਗਾਂ ਉਹੀ ਪੁਰਾਣੀਆਂ ਨੇ ਜੋ ਪਿਛਲੇ ਕਰੀਬ ਦਸ ਸਾਲ ਤੋਂ ਚੱਲੀਆਂ ਆ ਰਹੀਆਂ ਨੇ, ਪਰ ਇਹ ਮੰਗਾਂ ਜਿਹੜੀਆਂ ਅਜੇ ਤੱਕ ਅਟਕੀਆਂ ਹੋਈਆਂ ਨੇ। ਨਾ ਕੋਈ ਅਫਸਰ ਇਹਨਾਂ ਮੁਲਾਜ਼ਮਾਂ ਦੀ ਗੱਲ ਕਰਦਾ ਏ ਤੇ ਨਾ ਹੀ ਇਹਨਾਂ ਦੇ ਘਰ ਜਿਹੜਾ ਚੁੱਲ੍ਹਾ ਤਪਦਾ ਏ, ਕਿਉਂਕਿ ਚੁੱਲ੍ਹਾ ਤਪਦਾ ਨਹੀਂ ਤਦ ਕਰਕੇ ਕਹਿ ਰਿਹਾ ਹੈ ਕਿਉਂਕਿ ਦੇਰ ਸਵੇਰ ਤਨਖਾਹਾਂ ਮਿਲਦੀਆਂ ਨੇ। ਜਿੰਨੀਆਂ ਕੁ ਤਨਖਾਹਾਂ ਨੇ, ਪਹਿਲਾਂ ਪਚੱਤਰ ਸੌ ਸੀ, ਹੁਣ ਨੌ ਹਜ਼ਾਰ ਦੇ ਕਰੀਬ ਤਨਖਾਹ ਸ਼ਾਇਦ ਮਿਲਦੀ ਹੈ ਇਹਨਾਂ ਨੂੰ, ਪਰ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਇਸ ਤਨਖਾਹ ਦੇ ਨਾਲ ਗੁਜ਼ਾਰਾ ਕਰਨਾ ਤੁਸੀਂ ਭਲੀ ਭਾਂਤ ਜਾਣਦੇ ਹੋ ਕਿੰਨਾ ਕੁ ਸੁਖਾਲਾ ਹੋ ਸਕਦਾ ਹੈ।
ਅੱਜ ਦੋ ਦਿਨ ਤੋਂ ਇਹ ਮਜ਼ਦੂਰ ਜਿਹੜੇ ਨੇ, ਸਫਾਈ ਸੇਵਕ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਬੈਠੇ ਨੇ, ਪਰ ਕੋਈ ਵੀ ਵਿਧਾਇਕ ਜਾਂ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਤੱਕ ਨਹੀਂ ਪਹੁੰਚਿਆ। ਪਰ ਅੱਜ ਆਜ਼ਾਦ ਗਰੁੱਪ ਇਹਨਾਂ ਦੀ ਮਦਦ ਵਾਸਤੇ ਪਹੁੰਚਿਆ ਹੈ। ਉਹਨਾਂ ਵੱਲੋਂ ਇਹਨਾਂ ਦੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦਾ ਹੁੰਗਾਰਾ ਭਰਿਆ ਗਿਆ ਹੈ ਕਿ ਜੇਕਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਵੱਲੋਂ ਵੀ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਹੋ ਸਕਦੀਆਂ ਉਹ ਕੀਤੀਆਂ ਜਾਣਗੀਆਂ। ਜੋ ਵੀ ਇਹਨਾਂ ਦੇ ਹੱਕ ਦੇ ਵਿੱਚ ਉਹ ਕਰ ਸਕਣ, ਉਸ ਗੱਲ ਨੂੰ ਪੂਰੀ ਕਰਨ ਵਾਸਤੇ ਉਹ ਪੂਰਾ ਤਿਆਰ ਬਰ ਤਿਆਰ ਨੇ। ਤੇ ਅੱਜ ਪਹੁੰਚੇ ਨੇ ਪਰਮਜੀਤ ਸਿੰਘ ਪੰਮਾ ਔਰ ਸਾਡੇ ਲਾਡੀ ਜੀ ਔਰ ਹੋਰ ਜਿਹੜੇ ਆਜ਼ਾਦ ਗਰੁੱਪ ਦੇ ਕੌ- ਅਹ ਨਗਰ ਕੌਂਸਲ ਦੇ ਐਮਸੀ ਨੇ, ਉਹ ਪਹੁੰਚੇ ਹੋਏ ਨੇ ਔਰ ਇਹਨਾਂ ਮਜ਼ਦੂਰਾਂ ਦੇ ਨਾਲ ਇਸ ਵਕਤ ਚਟਾਨ ਦੇ ਵਾਂਗ ਖੜੇ ਨੇ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ, ਅ, ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਨੇ ਸਾਡੇ ਨਾਲ ਸਾਜਨ ਜੀ। ਸਾਜਨ ਜੀ, ਕੀ ਪੂਰੀ ਗੱਲਬਾਤ ਹੈ? ਕਿਉਂਕਿ ਵੈਸੇ ਤਾਂ ਅਸੀਂ ਦਰਸ਼ਕ ਆਪਣੇ ਦਰਸ਼ਕਾਂ ਨੂੰ ਦੱਸ ਚੁੱਕੇ ਹਾਂ, ਪਰ ਤੁਸੀਂ ਆਪਣੇ ਤੌਰ ਤੇ ਇੱਕ ਵਾਰੀ ਜ਼ਰੂਰ ਦੱਸ ਦਿਓ ਕਿਹੜੀਆਂ ਮੰਗਾਂ ਨੇ ਔਰ ਕਿੰਨੇ ਸਾਲਾਂ ਤੋਂ ਇਹ ਜਿਹੜੀਆਂ ਮੰਗਾਂ ਚੱਲਦੀਆਂ ਆ ਰਹੀਆਂ ਨੇ ਔਰ ਇਹਨਾਂ ਮੰਗਾਂ ਦੀ ਪੂਰਤੀ ਲਈ ਕਿੰਨੇ ਕੁ ਸਾਥੀ ਜਿਹੜੇ ਸੰਘਰਸ਼ ਦੀ ਭੇਟ ਚੜ੍ਹ ਚੁੱਕੇ ਨੇ।
ਸਫਾਈ ਸੇਵਕ ਯੂਨੀਅਨ ਪ੍ਰਧਾਨ ਸਾਜਨ ਮੇਰਾ ਨਾਮ ਆ। ਇਹ ਮੰਗਾਂ ਸਾਡੀਆਂ ਘੱਟੋ ਘੱਟ ਵੀ ਇਹ ਵੀਹ ਤੋਂ ਬਾਈ ਸਾਲ ਪੁਰਾਣੀਆਂ ਚੱਲਦੀਆਂ ਆ ਰਹੀਆਂ ਵਾ। ਸਾਡੇ ਕਦੀ ਕੇਸ ਵੀ ਲੱਗਦੇ ਰਹੇ ਆ, ਇਹਨਾਂ ਨੇ ਉੱਦਾਂ ਵੀ ਸਾਨੂੰ ਨਹੀਂ ਮਹਿਕਮੇ ਅੰਦਰ ਲਿਆ। ਹੋਰ ਵੀ ਸਾਡੇ ਸੰਘਰਸ਼ ਚੱਲਦੇ ਰਹੇ ਆ। ਇਹਨਾਂ ਸਾਨੂੰ ਬਸ ਕਿਹੜਾ ਅਫਸਰ ਆ ਗਿਆ, ਉਹਨੇ ਸਾਨੂੰ ਲਾਰਾ, ਬਸ ਤੁਹਾਡੀ ਚਿੱਠੀ ਤੋਰਤੀ ਆ, ਬਸ ਤੁਹਾਡੀ ਚਿੱਠੀ ਆ ਜਾਣੀ ਆ। ਉਸ ਤੋਂ ਬਾਅਦ ਪਿੱਛੇ ਜੇ ਚਲੋ ਬਤਾਲੀ ਦਿਨ ਦੀ ਹੜਤਾਲ ਚੱਲੀ ਲੰਬੇ ਸਮੇਂ ਤੋਂ, ਉਸ ਹੜਤਾਲ ਦੇ ਮੁੱਦੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮਹਿਕਮੇ ਅੰਦਰ ਮੁਲਾਜ਼ਮ ਲਏ ਗਏ। ਇਸ ਸਾਡੀ ਕਮੇਟੀ ਨੇ ਉਸ ਦੋ ਹਜ਼ਾਰ ਇੱਕੀ ਦੇ ਮਤੇ ਤੇ ਕੋਈ ਕਾਰਵਾਈ ਨਹੀਂ ਕੀਤੀ। ਕਿਸੇ ਸਾਡੇ ਮੁਲਾਜ਼ਮ ਨੂੰ ਇਹਨਾਂ ਮਹਿਕਮੇ ਅੰਦਰ ਨਹੀਂ ਲਿਆ। ਸਾਨੂੰ ਉਦੋਂ ਤੋਂ ਲਾਰੇ ਲੱਪੇ ਲਾਏ ਜਾ ਰਹੇ ਆ, ਤੁਹਾਡੀ ਚਿੱਠੀ ਭੇਜਤੀ ਆ, ਤੁਹਾਡੀ ਚਿੱਠੀ ਆ ਜਾਣੀ ਆ। ਬਾਕੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਡੀਐਮ ਸਾਹਿਬ ਦਾ, ਜਿਨ੍ਹਾਂ ਕੋਲ ਅਸੀਂ ਇੱਕ ਵਾਰੀ ਗਏ, ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਉਹਨਾਂ ਨੇ ਉਸੇ ਵੇਲੇ ਇਹਨਾਂ ਨੂੰ ਚਿੱਠੀਆਂ ਕੱਢੀਆਂ, ਰਾਤੋਂ ਰਾਤ ਇਹਨਾਂ ਨੂੰ ਚਿੱਠੀਆਂ ਕੱਢ ਕੇ ਉਹਨਾਂ ਨੇ ਮਤਾ ਸਾਡਾ ਪਾਸ ਕਰਕੇ ਸਾਡਾ ਸਾਰਾ ਕੰਮ ਕੀਤਾ। ਅਸੀਂ ਐਸਡੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਇਹਨਾਂ ਅਫਸਰਾਂ ਨੇ ਉਸ ਚਿੱਠੀਆਂ ਤੇ ਮਤੇ ਪਾਸ ਹੋਣ ਦੇ ਬਾਵਜੂਦ ਗਾੜੀ ਸਾਡੀ ਚਿੱਠੀ ਤੋਰਤੀ ਏਡੀਸੀ ਸਾਹਿਬ ਕੋ। ਏਡੀਸੀ ਸਾਹਿਬ ਕੋ ਵੇਖੋ ਅਸੀਂ ਗਏ, ਉਦੋਂ ਸਾਡੀ ਚਿੱਠੀ ਨਹੀਂ ਆਉਂਦੀ। ਸਾਨੂੰ ਇਹ ਲਾਰੇ ਬਾਜੀ ਚੋਣ ਜਾਬਤਾ ਟੁੱਟ ਲੈਣ ਦੋ, ਇਲੈਕਸ਼ਨ ਲੰਘ ਲੈਣ ਦੋ। ਅਸੀਂ ਜਾਂਦੇ ਰਹੇ, ਸੁਣ ਕੇ ਆਉਂਦੇ ਰਹੇ। ਜਦੋਂ ਅਸੀਂ ਆ ਜਾਂਦੇ ਰਹੇ ਹਾਰ ਕੇ, ਜਦੋਂ ਇਲੈਕਸ਼ਨ ਲੰਘ ਗਈ, ਸਭ ਕੁ ਹੋ ਗਿਆ, ਅਸੀਂ ਕਿਹਾ ਵੀ ਅਸੀਂ ਏਡੀਸੀ ਸਾਹਿਬ ਦੇ ਚੱਲ ਜਾਂਦੇ ਆ। ਜਿੱਦਾਂ ਅਸੀਂ ਐਸਡੀਐਮ ਸਾਹਿਬ ਦੇ ਗਏ, ਉਹਨਾਂ ਸਾਡੀ ਬੇਨਤੀ ਸੁਣੀ ਆ। ਅਸੀਂ ਉਹਨਾਂ ਨੂੰ ਵੀ ਹੱਥ ਪੱਲਾ ਜੋੜਦੇ ਵੀ ਸਾਰੇ ਸਾਡੇ ਵੀਹ ਵੀਹ ਸਾਲ ਹੋ ਗਏ, ਕੁਝ ਮੁਲਾਜ਼ਮ ਸਾਡੇ ਪੱਕੇ ਹੋਣ ਦੇ ਚਾਅ ਦੇ ਵਿੱਚ ਮੌਤ ਦੀ ਭੇਟ ਚੜ੍ਹੇ ਆ।
ਉਹਨਾਂ ਦਾ ਵੀ ਕੋਈ ਮਸਲਾ ਨਹੀਂ ਬਣਿਆ, ਕੋਈ ਉਹਨਾਂ ਦਾ ਘਰ ਦਾ ਮੈਂਬਰ ਨਹੀਂ ਰੱਖਿਆ ਗਿਆ ਵੀ ਚੱਲ ਉਹਦੀ ਕੋਈ ਜਨਾਨੀ ਰੱਖ ਲਈਏ, ਕੋਈ ਕੁਛ। ਇੱਥੇ ਕਈ ਵਿਚਾਰੇ ਰੁਲਦੇ ਫਿਰਦੀਆਂ ਵਾ। ਠੀਕ ਹੈ ਜੀ। ਚਲੋ ਬਾਕੀ ਜਿਹੜੇ ਮੁਲਾਜ਼ਮ ਹੈਗੇ ਆ, ਚਲੋ ਇਹਨਾਂ ਦਾ ਮਤਾ ਪਾਸ ਆ, ਸਭ ਕੁਝ ਆ, ਇਹਨਾਂ ਨੂੰ ਮਹਿਕਮੇ ਅੰਦਰ ਲੈਣ ਦੀ ਸਾਡੀ ਬੇਨਤੀ ਇਹੋ ਹੀ ਆ ਵੀ ਇਹ ਪ੍ਰਵਾਨਗੀ ਸਾਨੂੰ ਦੇਣ। ਜੇ ਸਾਨੂੰ ਇਹ ਪ੍ਰਵਾਨਗੀ ਨਹੀਂ ਦਿੰਦੇ, ਸਾਨੂੰ ਨਹੀਂ ਲੈਂਦੇ ਮਹਿਕਮੇ ਅੰਦਰ, ਵੇਖੋ ਜਿੱਦਾਂ ਅੱਜ ਦੋ ਦਿਨ ਤੋਂ ਸਾਡਾ ਸੰਘਰਸ਼ ਚੱਲਦਾ ਆ ਰਿਹਾ। ਅਸੀਂ ਸਫਾਈ ਸੇਵਕ ਯੂਨੀਅਨ, ਸਾਡਾ ਸੰਦੀਪ ਬਾਲੀ ਪੰਜਾਬ ਪ੍ਰਧਾਨ ਜੀ ਤੇ ਪਠਾਨਕੋਟ ਵਾਲੇ ਸਾਡੇ ਰਮੇਸ਼ ਕੁਮਾਰ ਜੀ ਪੰਜਾਬ ਪ੍ਰਧਾਨ ਜੀ, ਅਸੀਂ ਚਲੋ ਉਹਨਾਂ ਨਾਲ ਸਾਡੀ ਗੱਲਬਾਤ ਚੱਲਦੀ। ਅਸੀਂ ਯੂਨੀਅਨ ਤੌਰ ਤੇ ਅਸੀਂ ਪੱਕੇ ਤੋਂ ਵੱਡੇ ਤੋਂ ਵੱਡਾ ਸੰਘਰਸ਼ ਕਰਾਂਗੇ। ਵੇਖੋ ਪਿਛਲੇ ਵੀਹਾਂ ਬਾਈਆਂ ਸਾਲਾਂ ਤੋਂ ਜੋ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਰਹੀ, ਜਰਦੇ ਰਹੇ, ਅਗਾੜੀ ਅਸੀਂ ਇਹ ਚੀਜ਼ ਨਹੀਂ ਜਰਾਂਗੇ, ਇਹ ਲਾਰਾ ਲੱਪਾ ਹੀ ਨਹੀਂ ਸੁਣਨਾ।
ਇੱਕ ਇਹ ਵੀ ਗੱਲ ਅ, ਸਾਹਮਣੇ ਆਈ ਸੀ, ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇੱਕ ਵਾਰ ਤੁਹਾਡਾ ਜਿਹੜਾ ਮਤਾ ਪਾਸ ਹੋ ਕੇ ਨਿਯੁਕਤੀ ਪੱਤਰ ਆਉਣ ਵਾਲੇ ਸਨ ਤੇ ਫਿਰ ਅ, ਕੋਈ ਰੁਕਾਵਟ ਬਣੀ, ਕੋਈ ਅਫਸਰ ਰੁਕਾਵਟ ਬਣ ਗਿਆ ਸੀ।
ਹਾਂਜੀ, ਅਸੀਂ ਏਡੀਸੀ ਸਾਹਿਬ ਦੇ ਗਏ, ਉੱਥੇ ਜਾ ਕੇ ਅਸੀਂ ਕਿਹਾ ਵੀ ਸਰ ਸਾਡੀ ਤੁਹਾਡੇ ਕੋਲ ਪ੍ਰਵਾਨਗੀ ਆ, ਚਲੋ ਸਾਨੂੰ ਪਤਾ ਲੱਗਾ ਵੀ ਤੁਸੀਂ ਸਾਡੇ ਅਫਸਰ ਜੇ। ਮੈਂ ਕਿਹਾ ਸਰ ਸਾਡੀ ਪ੍ਰਵਾਨਗੀ, ਸਾਡੀ ਹੱਥ ਜੋੜ ਕੇ ਬੇਨਤੀ ਦੇ ਦਿਓ, ਸਾਡੇ ਵੀਹ ਵੀਹ ਸਾਲ ਹੋ ਗਏ ਮੁਲਾਜ਼ਮਾਂ ਨੂੰ ਰੋਲਦਿਆਂ ਨੂੰ, ਤੇ ਸਾਡੀ ਸਰ ਚਿੱਠੀ ਪ੍ਰਵਾਨਗੀ ਦੀ ਦੇ ਦਿਓ ਤੇ ਚਲੋ ਸਾਨੂੰ ਮਹਿਕਮੇ ਅੰਦਰ ਲਿਆ ਜਾਵੇ। ਅਸੀਂ ਉੱਥੋਂ ਇੰਨੀ ਗੱਲ ਕਰਕੇ ਆ ਗਏ ਆ। ਉੱਥੋਂ ਸਾਡੇ ਸੂਬੇਦਾਰ ਸਾਹਿਬ ਇਹ ਕਿਤੇ ਮਤੇ ਦੀ ਪ੍ਰਵਾਨਗੀ ਦੀ ਚਿੱਠੀ ਲੈ ਕੇ ਆਏ ਆ। ਮਗਰੇ ਵੇਖੋ ਜੇ ਅਸੀਂ ਚਲ ਗਏ ਆ, ਅਸੀਂ ਉਸ ਅਫਸਰ ਅਗਾੜੀ ਹੱਥ ਹੀ ਜੋੜ ਕੇ ਆਏ, ਅਸੀਂ ਕੋਈ ਹੜਤਾਲ ਦਾ ਜਾਂ ਕੋਈ ਮਾੜਾ ਬੋਲ ਥੋੜੀ ਬੋਲ ਕੇ ਆਏ। ਤੇ ਵੇਖੋ ਇਹਨਾਂ ਨੇ ਸਾਡਾ ਕੀ ਮੁੱਦਾ ਬਣਾਤਾ, ਤੁਸੀਂ ਆਪਣਾ ਕੰਮ ਆਪ ਜਾਪ ਕੇ ਖਰਾਬ ਕਰਤਾ। ਵੇਖੋ ਇਹਦੇ ਵਿੱਚ ਅਸੀਂ ਕੀ ਕੰਮ ਖਰਾਬ ਕਰਤਾ ਵੀ ਅਸੀਂ ਹੱਥ ਹੀ ਜੋੜਤੇ, ਉਹ ਸਾਡੀ ਗਲਤੀ ਹੋ ਗਈ ਵੀ ਅਸੀਂ ਹੱਥ ਜੋੜ ਆਏ। ਮਗਰੇ ਜੀ ਆਏ ਏਡੀਸੀ ਸਾਹਿਬ ਦੇ ਉੱਥੋਂ ਜੀ, ਕਹਿੰਦੇ ਏਡੀਸੀ ਸਾਹਿਬ ਨੇ ਰੋਕ ਲਾਤੀ ਆ, ਤੁਸੀਂ ਗਏ ਕਿਉਂ? ਦੇਖੋ ਜੇ ਅਸੀਂ ਗਏ ਆ, ਅਸੀਂ ਹੱਥ ਪੱਲਾ ਹੀ ਜੋੜਨ ਗਏ ਆ। ਜੇ ਅਸੀਂ ਕੂੜਾ ਗੰਦਗੀ ਚੁੱਕਣ ਏਡੀਸੀ ਸਾਹਿਬ ਦਫ਼ਤਰ, ਹੋਰਾਂ ਦਫ਼ਤਰਾਂ ਦੇ ਵਿੱਚ ਅਫਸਰਾਂ ਦੇ ਜਾ ਸਕਦੇ ਆ, ਤੇ ਅਸੀਂ ਆਪਣੀ ਕੋਈ ਚਿੱਠੀ ਦੀ ਪ੍ਰਵਾਨਗੀ ਬਦਲੇ ਨਹੀਂ ਜਾ ਸਕਦੇ ਅਸੀਂ? ਚਲੋ ਅਸੀਂ ਇਹਨਾਂ ਦੇ ਮੁਲਾਜ਼ਮ ਆ, ਸਾਡਾ ਹੱਕ ਬਣਦਾ ਵਾ, ਜੇ ਇਹ ਸਾਨੂੰ ਸੱਦਦੇ ਆ, ਸਾਡਾ ਵੀ ਹੱਕ ਬਣਦਾ ਵਾ ਵੀ ਇਹਨਾਂ ਕੋਲ ਜਾ ਕੇ ਆਪਣੇ ਕੋਈ ਵੀ ਮੁਸ਼ਕਲ ਦਾ ਹੱਲ ਕਰਾਉਣ ਦਾ। ਠੀਕ ਹੈ ਜੀ।
ਇਹ ਇਹ ਇੱਕ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਕੋਈ ਮਜ਼ਦੂਰ ਸਾਥੀ ਜਿਹੜਾ ਕੰਮ ਕਰਦੇ ਦੌਰਾਨ ਉਹਦੇ ਸੱਟ ਲੱਗੀ ਹੈ, ਉਹ ਲੱਤ ਕੱਟ ਦਿੱਤੀ ਗਈ ਹੈ ਔਰ ਇਲਾਜ ਕਰਵਾਉਣ ਲਈ ਹੁਣ ਮਜ਼ਦੂਰ ਜਿਹੜੇ ਨੇ ਆਪਣੇ ਕੋਲੋਂ ਖਰਚਾ ਕਰ ਰਹੇ ਨੇ, ਕੋਈ ਸਰਕਾਰੀ ਸਹਾਇਤਾ ਨਹੀਂ ਮਿਲੀ।
ਇਹ ਜੀ ਸਾਡਾ ਹੀਰਾ ਸਿੰਘ ਮੁਲਾਜ਼ਮ ਸੀ, ਇੱਥੇ ਤਹਿ ਬਜ਼ਾਰੀ ਦੇ ਉੱਤੇ ਜਾਂਦੇ ਰਹੇ ਆ। ਚਲੋ ਉੱਥੇ ਇਹਨਾਂ ਕੀ ਕਰਨਾ, ਫੜ ਲਓ ਫੜ ਲਓ, ਆਹ ਵੀ ਚੁੱਕ ਦੋ, ਉਹ ਵੀ ਚੁੱਕ ਦੋ, ਇੰਝ ਕਰ ਦੋ। ਉਹਦੇ ਮਾੜਾ ਮਾੜਾ ਜਿਹਾ ਲੋਹਾ ਵੱਜਾ, ਉਸ ਬੰਦੇ ਦੇ ਲੋਹੇ ਤੋਂ ਹੀ ਜ਼ਖਮ ਵਾਧਾ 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 ਗਿਆ। ਉਸ ਬੰਦੇ ਦੀ ਨਾ ਕਿਸੇ ਅਫਸਰ ਨੇ ਸੁਣੀ, ਨਾ ਕਿਸੇ ਨੇ ਸੁਣੀ। ਵੇਖੋ ਅਸੀਂ ਸਫਾਈ ਸੇਵਕ ਜਿੰਨੀ ਜੋਗੇ ਹੈਗੇ ਆ, ਚਲੋ ਸਾਡੀਆਂ ਵੀ ਅੱਠ ਅੱਠ ਸੌ ਹਜ਼ਾਰ ਤਨਖਾਹਾਂ ਵਾ, ਅਸੀਂ ਕੀ ਕਿਸੇ ਨੂੰ ਦੇਣ ਜੋਗੇ? ਅਸੀਂ ਸਾਡੇ ਤੇ ਆਪਣੇ ਘਰ ਦੇ ਖਰਚੇ ਨਹੀਂ ਪੂਰੇ ਹੁੰਦੇ ਇੰਨੀ ਕੁ ਤਨਖਾਹ ਨਾਲ।
ਅਸੀਂ ਕਿਸੇ ਨੂੰ ਕਿਤੇ ਨਾ। ਉਸ ਮੁਲਾਜ਼ਮ ਨੇ, ਉਹਦੀ ਜਨਾਨੀ ਨੇ, ਪੰਜ ਛੇ ਦੀਆਂ ਧੀਆਂ, ਉਹ ਬੰਦਾ ਆਪਣੇ ਸਿਰ ਬਸਿਰ ਉਹਨਾਂ ਇਲਾਜ ਕਰਾਇਆ। ਪਤਾ ਨਹੀਂ ਵੀ ਉਹਨਾਂ ਘਰ ਦੀਆਂ ਚੀਜ਼ਾਂ ਵਿਚਾਰੇ ਵੇਚਦੇ ਰਹੇ, ਕਿੱਦਾਂ ਕਰਦੇ ਰਹੇ। ਹਜੇ ਤੱਕ ਵੀ ਉਹ ਬੰਦਾ ਅੰਮ੍ਰਿਤਸਰ ਦੇ ਵਿੱਚ ਹੈ, ਲੱਤ ਕੱਟੀ ਦੇ ਬਾਵਜੂਦ ਵੀ ਉਹ ਇਲਾਜ ਆਪਣਾ ਕਰਾ ਲਿਆ। ਸਾਡੀ ਕਿਸੇ ਅਫਸਰ ਨੇ ਨਹੀਂ ਸੁਣੀ, ਕਿਸੇ ਨੇ ਉਹਨੂੰ ਕੋਈ ਦੁੱਕੀ ਨਹੀਂ ਦਿੱਤੀ। ਇਹ ਪੱਕੇ ਮੁਲਾਜ਼ਮਾਂ ਦਾ ਮਸਲਾ ਹੋ ਜੇ, ਪੱਕੇ ਮੁਲਾਜ਼ਮਾਂ ਨੂੰ ਇਹ ਸੱਦਦੇ ਨਹੀਂ ਕਿਤੇ, ਕੱਚੇ ਜਾਂਦੇ ਆ ਹਰ ਇੱਕ ਜਗ੍ਹਾ, ਕੋਠੀਆਂ 'ਚ, ਐਸਡੀਐਮ ਦਫ਼ਤਰ, ਏਡੀਸੀ ਦਫ਼ਤਰ, ਡੀਸੀ ਕੋਠੀ, ਪੁਲਿਸ ਲਾਈਨ। ਪੰਦਰਾਂ ਅਗਸਤ ਆ ਜੇ, ਛੱਬੀ ਜਨਵਰੀ ਆ ਜੇ, ਕੱਚਿਆਂ ਹੀ ਜਾਣਾ ਵਾ। ਵੇਖੋ, ਜਿਹੜੇ ਸੱਤਰ ਸੱਤਰ ਹਜ਼ਾਰ ਤਨਖਾਹਾਂ ਲੈਣ ਦੇ, ਇਹਨਾਂ ਦੇ ਤੇ ਝਰੀਟ ਵੀ ਆ ਜੇ ਤੇ ਇਹਨਾਂ ਦਾ ਦਸ ਹਜ਼ਾਰ ਲੱਗੇ ਤੇ ਇਹ ਵੀਹ ਹਜ਼ਾਰ ਦਾ ਇਹਨਾਂ ਨੂੰ ਮੈਡੀਕਲ ਮਿਲ ਜਾਂਦਾ, ਤੇ ਸਾਡੇ ਕੱਚੇ ਮੁਲਾਜ਼ਮ ਨੂੰ ਘਰ ਦੀਆਂ ਚੀਜ਼ਾਂ ਵੇਚ ਕੇ ਇਲਾਜ ਕਰਾਉਣਾ ਪੈਂਦਾ। ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ, ਨਾਲੇ ਤੇ ਸਾਨੂੰ ਜੀ ਇੱਕ ਦਾਇਰਾ ਦਿੱਤਾ ਜਾਵੇ। ਜਿਹੜੇ ਸੱਤਰ ਸੱਤਰ ਹਜ਼ਾਰ ਤਨਖਾਹਾਂ ਲੈਂਦੇ ਆ, ਉਹ ਘਰਾਂ 'ਚ ਬਹਿੰਦੇ ਆ, ਤੇ ਅਸੀਂ ਹਰ ਇੱਕ ਜਗ੍ਹਾ ਡਿਊਟੀਆਂ ਦਿਨ ਰਾਤ। ਹੁਣ ਪਿੱਛੇ ਜੇ ਨਾ ਇੱਕ ਮਹੀਨੇ ਦਾ ਚਲਾਇਆ ਸੀ ਕੋਈ ਮਸਲਾ, ਉਹਦੇ ਵਿੱਚ ਜੀ ਰਾਤ ਡਿਊਟੀਆਂ, ਰਾਤ ਤੁਹਾਡੀਆਂ ਫੋਟੋਆਂ ਖਿੱਚਣੀਆਂ। ਏਡੀਸੀ ਸਾਹਿਬ ਆਪ ਆਣ ਕੇ ਸਾਡੀਆਂ ਫੋਟੋਆਂ ਖਿੱਚਦੇ ਰਹੇ। ਏਡੀਸੀ ਸਾਹਿਬ ਨੂੰ ਐਦਾਂ ਹੀ ਚੰਗੇ ਲੱਗਦੇ ਵੀ ਅਸੀਂ ਕੂੜਾ ਚੁੱਕਣਦੇ ਆ। ਜੇ ਅਸੀਂ ਹੱਥ ਜੋੜਨ ਗਏ ਆਪਣੇ ਮਤੇ ਵਾਸਤੇ ਤੇ ਉਹੀ ਮਾੜੇ ਹੋ ਗਏ। ਇਸ ਸਾਡੇ ਕਮੇਟੀ ਦੇ ਅਫਸਰਾਂ ਇਸ ਚੀਜ਼ ਦਾ ਮੁੱਦਾ ਬਣਾ ਲਿਆ ਜੀ, ਤੁਸੀਂ ਗਏ ਕਿਉਂ? ਇਸ ਕਾਰਨ ਤੁਹਾਡੀ ਜੀ ਚਿੱਠੀ ਤੇ ਰੋਕ ਲੱਗਤੀ ਆ, ਉਹ ਚੰਡੀਗੜ੍ਹ ਭੇਜ।
ਹੁਣ ਪਿਛਲੇ ਦੋ ਦਿਨ ਤੋਂ ਤੁਸੀਂ ਹੜਤਾਲ ਤੇ ਉਹ ਧਰਨਾ ਦੇ ਰਹੇ ਹੋ, ਨਗਰ ਕੌਂਸਲ ਦੇ ਵਿੱਚ ਕੋਈ ਵੀ ਨਹੀਂ ਆਇਆ, ਪਰ ਹੁਣ ਆਜ਼ਾਦ ਗਰੁੱਪ ਵੱਲੋਂ ਤੁਹਾਡੀ ਮਦਦ ਲਈ ਕਦਮ ਪੁੱਟਿਆ ਗਿਆ ਹੈ, ਪਹਿਲ ਕਦਮੀ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਜ਼ਾਦ ਗਰੁੱਪ ਵੱਲੋਂ ਵੇਖੋ, ਅਸੀਂ ਦੋ ਦਿਨ ਹੋ ਗਏ ਆ ਬੈਠਿਆਂ ਨੂੰ, ਨਾ ਤੇ ਸਾਨੂੰ ਪਹਿਲੋਂ ਤੇ ਕਿਸੇ ਅਫਸਰ ਨੇ ਆਉਂਦੇ ਰਹੇ ਆ, ਚਲੋ ਜੀ ਉੱਠੋ, ਅਸੀਂ ਗੱਡੀ ਲੰਘਾਉਣੀ ਆ, ਲਿਖ ਕੇ ਗੱਡੀ ਜੀ ਇਹਨੂੰ ਉਠਾ ਕੇ ਲੰਘ ਜਾਂਦੇ ਰਹੇ। ਇਹ ਨਹੀਂ ਸਾਨੂੰ ਪੁੱਛਿਆ ਵੀ ਕਾਹਤੋਂ ਬਹਿ ਗਏ ਜੇ, ਕੀ ਤੁਹਾਡੀ ਸਮੱਸਿਆ ਵਾ। ਇਹਨਾਂ ਦਾ ਫਰਜ਼ ਆ, ਜੇ ਸਾਨੂੰ ਕੂੜੇ ਦਾ ਪੁੱਛ ਸਕਦੇ ਆ ਵੀ ਇੱਥੇ ਢੇਰੀ ਰਹਿ ਗਈ, ਮੈਂ ਰੌਂਡ ਮਾਰਿਆ ਸੀ, ਇੱਥੋਂ ਢੇਰੀ ਨਹੀਂ ਚੁੱਕੀ।
ਬਿਲਕੁਲ ਗੱਲ।
ਤੇ ਵੇਖੋ, ਜੇ ਪੁੱਛ ਸਕਦੇ ਆ ਤੇ ਇਹਦਾ ਮਤਲਬ ਇਹ ਵਾ ਵੀ ਅਸੀਂ ਹੜਤਾਲ ਤੇ ਬੈਠੇ, ਤੁਸੀਂ ਵੀ ਸਾਨੂੰ ਪੁੱਛੋ ਸਾਡੀ ਕੀ ਦੁੱਖ ਆ, ਕੀ ਤਕਲੀਫ ਆ। ਇਹਨਾਂ ਆਪਣੇ ਮਤਲਬ ਚ ਰਹੇ, ਦੋ ਦਿਨ ਹੋ ਗਏ ਆ, ਸਾਨੂੰ ਕਿਸੇ ਅਫਸਰ ਨੇ, ਕਿਸੇ ਪਾਰਟੀ ਨੇ, ਕਿਸੇ ਹੋਰ ਐਮਸੀ ਨੇ ਸਾਨੂੰ ਪੁੱਛਿਆ ਨਹੀਂ ਤੁਸੀਂ ਕਿਉਂ ਬਹਿ ਗਏ ਜੇ। ਇਹ ਐਮਸੀ ਬਸ ਸਾਡੇ ਸੁਪਰਵਾਈਜ਼ਰਾਂ ਨੂੰ ਇਹ ਜੀ ਸਾਡੇ ਸੀਵਰ ਰੁਕ ਗਏ ਆ, ਸੀਵਰਾਂ 'ਚ ਬੰਦੇ ਵਾੜ ਕੇ ਸਫਾਈਆਂ ਕਰਾ ਦਿਓ, ਇੰਜ ਕਰਾ ਦਿਓ ਵੀ ਰਾਤ ਨੂੰ ਭੇਜ ਦਿਓ ਜੇ ਦਿਨੇ ਕੰਮ ਨਹੀਂ ਹੁੰਦਾ। ਵੇਖੋ, ਰਾਤ ਦੀਆਂ ਡਿਊਟੀਆਂ ਵੀ ਪੰਜਾਬ 'ਚ ਕਿਤੇ ਨਹੀਂ ਗਈਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਕੀ ਆਜ਼ਾਦ ਗਰੁੱਪ ਦਾ। ਵੇਖੋ ਜੀ, ਆਜ਼ਾਦ ਗਰੁੱਪ ਤੋਂ ਇਲਾਵਾ ਸਾਡੀ ਕਿਸੇ ਨੇ ਸਮੱਸਿਆ ਨਹੀਂ ਸੁਣੀ। ਇਹ ਭਾਜੀ ਹੋਣੀ ਆਏ ਆਜ਼ਾਦ ਗਰੁੱਪ ਵਾਲੇ, ਇਹਨਾਂ ਸਾਡੀ ਮਸਲੇ ਪੁੱਛੇ, ਸਾਡੀਆਂ ਮੁਸ਼ਕਲਾਂ ਪੁੱਛੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜੀ ਆਜ਼ਾਦ ਗਰੁੱਪ।
ਆਜ਼ਾਦ ਗਰੁੱਪ ਇੱਥੇ ਪਹੁੰਚਿਆ ਏ। ਸਫਾਈ ਸੇਵਕਾਂ ਦੀਆਂ ਤੁਸੀਂ ਮੰਗਾਂ ਵੇਖ ਚੁੱਕੇ ਹੋ, ਪਰ ਕੋਈ ਵੀ ਅਜੇ ਤੱਕ ਜਿਹੜਾ ਹੈ ਇਹਨਾਂ ਦੀ ਮੰਗ ਨੂੰ ਮੰਨਿਆ ਨਹੀਂ ਗਿਆ। ਸਾਡੇ ਨਾਲ ਇੱਕ ਹੈਂਡੀਕੈਪਟ ਵੀਰ ਹੈ, ਕੁਝ ਕਹਿਣਾ ਚਾਹੁੰਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਨੂੰ ਨਾ ਮੈਂ ਦੋ ਮੈਨੂੰ ਸਤਾਰਾਂ ਅਠਾਰਾਂ ਸਾਲ ਤੋਂ ਉੱਪਰ ਹੋ ਗਿਆ ਵਾ ਕੰਮ। ਇਹ ਵੀਰ ਨੇ ਜੋ ਵੀ ਗੱਲਾਂ ਕਹੀਆਂ ਬਿਲਕੁਲ ਸੱਚੀਆਂ ਕਹੀਆਂ, ਕੋਈ ਲੁਕ ਛਪਾਈ ਨਹੀਂ ਹੈਗੀ ਵਿੱਚ। ਜਿੱਥੋਂ ਤੱਕ ਜੇ ਕਿਤੇ ਵੀ ਭੇਜ ਦਿਆ ਕੱਚਾ ਮੁਲਾਜ਼ਮ ਹੀ ਜਾਂਦਾ ਵਾ, ਔਰ ਕੋਈ ਪੱਕਾ ਨਹੀਂ ਜਾਂਦਾ।
ਇੱਥੇ ਹੁਣ ਇੱਕ ਬੰਦਾ ਕਹਿੰਦਾ ਸੀ ਜਿਹੜਾ ਪੱਕਾ ਮੁਲਾਜ਼ਮ, ਕਹਿੰਦਾ ਤੁਹਾਡੇ ਸਾਡੇ ਤੋਂ ਬਿਨਾਂ ਤੁਹਾਡੀ ਗੱਲ ਨਹੀਂ ਬਣਨੀ, ਕੋਈ ਕੰਮ ਨਹੀਂ ਸਿਰੇ ਚੜ੍ਹਨਾ। ਮੁੱਕ ਦੀ ਗੱਲ ਇਹ। ਦੂਜੀ ਗੱਲ ਇਹ ਕਿ ਵਾਕਿਆ ਤਨਖਾਹਾਂ ਸਾਨੂੰ ਬਹੁਤ ਲੇਟ ਦਿੰਦੇ ਆ, ਕਿ ਹਲੇ ਤਨਖਾਹਾਂ ਨਹੀਂ ਦਿੰਦੇ ਛੇਤੀ।
ਤੁਸੀਂ ਦੇਖ ਸਕਦੇ ਹੋ ਨੌ ਹਜ਼ਾਰ ਤਨਖਾਹ ਹੋਵੇ, ਉਹ ਵੀ ਲੇਟ ਮਿਲੇ, ਔਰ ਮਹਿੰਗਾਈ ਦਾ ਦੌਰ ਹੋਵੇ, ਫਿਰ ਚੁੱਲ੍ਹਾ ਨਹੀਂ ਤਪਦਾ ਜਦੋਂ, ਤੇ ਉਦੋਂ ਮਜ਼ਦੂਰਾਂ ਦਾ, ਇਹਨਾਂ ਸਫਾਈ ਸੇਵਕਾਂ ਦਾ ਇਹ ਹਾਲਾਤ ਹੋਣੇ ਲਾਜ਼ਮੀ ਹੈ ਔਰ ਗੁੱਸਾ ਝਲਕਦਾ ਹੈ ਫਿਰ। ਔਰ ਇਸ ਵਕਤ ਆਜ਼ਾਦ ਗਰੁੱਪ ਆਇਆ, ਕੀ ਕਹਿਣਾ ਚਾਹੁੰਦੇ ਹੋ ਭਾਜੀ ਤੁਸੀਂ ਇਹਨਾਂ ਦੀ ਜਿਹੜੀ ਹਾਲਤ ਨੂੰ ਵੇਖ ਕੇ ਹਾ ਦਾ ਨਾਰਾ ਮਾਰਿਆ ਹੈ?
ਬੜੀ ਦੁੱਖ ਦੀ ਗੱਲ ਹੈ ਜੀ, ਮਾਮੂਲੀ ਜੀ ਤਨਖਾਹ ਦੇ ਉੱਤੇ ਦਿਨ ਰਾਤ ਸਾਡੀ ਸੇਵਾ ਕਰਦੇ ਆ ਤੇ ਅਸੀਂ ਪ੍ਰਸ਼ਾਸਨ ਵਾਲੇ ਜਿਹੜੇ ਮੁਲਾਜ਼ਮ ਨੇ ਉਹ ਇਹਨਾਂ ਨੂੰ ਦਬਾਉਂਦੇ ਤੇ ਡਰਾਉਂਦੇ ਆ ਤੇ ਧਮਕੀਆਂ ਦਿੰਦੇ ਤੇ ਟਾਈਮ ਤੇ ਤਨਖਾਹ ਵੀ ਨਹੀਂ ਦਿੰਦੇ, ਤੇ ਉਸ ਕਰਕੇ ਸਾਨੂੰ ਤੇ ਬਹੁਤ ਦੁੱਖ ਹੋਇਆ। ਦੂਜਾ ਦੁੱਖ ਇਸ ਗੱਲ 'ਚ ਹੋਇਆ ਵੀ ਉਹ ਜਿਹੜੇ ਵੀਰ ਦਾ ਇੱਥੇ ਸੱਟ ਲੱਗ ਗਈ ਆ, ਉਹਦੀ ਕਿਸੇ ਨੇ ਵੀ ਉਹਦੀ ਬਾਂਹ ਨਹੀਂ ਫੜੀ, ਤੇ ਅਸੀਂ ਆਪਣੇ ਗਰੁੱਪ ਵੱਲੋਂ ਉਹਨੂੰ ਇੱਕੀ ਹਜ਼ਾਰ ਰੁਪਈਆ ਮਾਲੀ ਮਦਦ ਦਿੰਦੇ ਹਾਂ ਤੇ ਇਹਨਾਂ ਗਰੀਬ ਵਰਗ ਮਜ਼ਦੂਰਾਂ ਨੂੰ, ਭਰਾਵਾਂ ਨੂੰ ਭਰੋਸਾ ਦਿੰਦੇ ਹਾਂ, ਭੈਣਾਂ ਨੂੰ। ਅਸੀਂ ਈਓ ਸਾਹਿਬ ਨਾਲ ਗੱਲ ਕਰਕੇ ਇਹਨਾਂ ਦੀ ਤਨਖਾਹ ਦਾ ਇੱਕ ਟਾਈਮ ਬਾਉਂਡ ਕਰਾਉਂਦੇ ਹਾਂ ਵੀ ਜਿਹੜੀ ਤਨਖਾਹ ਇਹਨਾਂ ਦੀ ਪੱਕੇ ਮੁਲਾਜ਼ਮਾਂ ਦੇ ਨਾਲ ਪਹਿਲੀ ਗੱਲ ਤਾਂ ਉਹਨੂੰ ਇੱਕ ਦਿਨ ਪਹਿਲਾਂ ਪਵੇ। ਤੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਕੁਝ ਚੰਡੀਗੜ੍ਹ ਲੈਵਲ ਤੇ ਰੁਕੀਆਂ, ਉਹ ਅਸੀਂ ਆਪਣੀ ਟੀਮ ਨੂੰ ਇਲੈਕਸ਼ਨ ਕਮੇਟੀ ਦੀ ਇਸ ਸ਼ਾਇਦ ਮਹੀਨੇ ਦੇ ਵਿੱਚ ਵਿੱਚ ਹੋ ਜਾਊਗੀ, ਕਰਵਾ ਕੇ ਤੇ ਉੱਪਰ ਇਹਨਾਂ ਦੇ ਮਸਲੇ ਹੱਲ ਕਰਾਉਣੇ।
ਆਮ ਹੀ ਵੇਖਣ ਦੇ ਵਿੱਚ ਆਉਂਦਾ ਏ ਜਦੋਂ ਇਹ ਸਫਾਈ ਸੇਵਕ ਸੀਵਰੇਜ ਦੀ ਸਫਾਈ ਕਰਨ ਉਤਰਦੇ ਨੇ, ਇਹਨਾਂ ਕੋਲ ਨਾ ਤਾਂ ਸਿਲੰਡਰ ਹੁੰਦਾ ਏ ਜੇ ਆਕਸੀਜਨ ਸਿਲੰਡਰ, ਨਾ ਹੀ ਹੋਰ ਜਿਹੜੀ ਆਪਣੀ ਸੇਫਟੀ ਵਾਸਤੇ ਜਿਹੜੇ ਔਜ਼ਾਰ ਚਾਹੀਦੇ ਨੇ ਜਾਂ ਆਪਣੀ ਸੇਫਟੀ ਵਾਸਤੇ ਹੈਲਮਟ ਚਾਹੀਦਾ ਏ ਜਾਂ ਦਸਤਾਨੇ ਚਾਹੀਦੇ ਹੁੰਦੇ, ਉਹ ਨਹੀਂ ਹੁੰਦੇ। ਔਰ ਇਹ ਅਜਿਹੀ ਹਾਲਤ ਦੇ ਵਿੱਚ ਫਿਰ ਵੀ ਇਹ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਇਹ ਸਫਾਈ ਕਰਦੇ ਨੇ, ਔਰ ਫਿਰ ਵੀ ਇਹਨਾਂ ਦੇ ਨਾਲ ਅਜਿਹਾ ਜਿਹੜਾ ਬੱਤਰ ਵਿਤਕਰਾ, ਮਤਲਬ ਤਨਖਾਹਾਂ ਲੇਟ ਮਿਲਦੀਆਂ, ਵਿਤਕਰੇ ਵਾਂਗ ਇਹਨਾਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਹੈ, ਇਹ ਇਹ ਕਿੰਨਾ ਕੁ ਜਾਇਜ਼ ਹੈ?
ਵੇਖੋ ਜੀ, ਪਿਛਲੇ ਦਸ ਸਾਲ ਤੋਂ ਕੋਈ ਕਮੇਟੀ ਦੀ ਚੋਣ ਨਹੀਂ ਹੋਈ। ਕੋਈ ਲੋਕਲ ਚੁਣਿਆ ਹੋਇਆ ਨੁਮਾਇੰਦਾ ਹੋਵੇ, ਕਿਉਂਕਿ ਉਹਨੇ ਇਹਨਾਂ ਤੋਂ ਵੋਟਾਂ ਵੀ ਲੈਣੀਆਂ, ਇਹਨਾਂ ਦੇ ਘਰਾਂ 'ਚ ਵੀ ਜਾਣਾ, ਤੇ ਮੇਰੇ ਖਿਆਲ ਹੈ ਕਿ ਉਹ ਸ਼ਾਇਦ ਇਹਨਾਂ ਦੀ ਦੁੱਖ ਤਕਲੀਫ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਸਕਦਾ, ਤੇ ਉਹਦੇ ਕਰਕੇ ਐਡਾ ਲੰਮਾ ਸਮਾਂ ਅਟਕ ਗਿਆ ਆ। ਇਸ ਮਹੀਨੇ ਦੇ ਵਿੱਚ ਕਮੇਟੀ ਜਿਹੜੀ ਉਹ ਮਾਲਕ ਕਰੇ ਕਿਰਪਾ ਗੁਰੂ ਅਰਜਨ ਦੇਵ ਜੀ ਬਣ ਜਾਏਗੀ। ਅਸੀਂ ਪ੍ਰਸ਼ਾਸਨ ਤੋਂ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਚਾਹੀਦੀਆਂ ਹੋਣਗੀਆਂ, ਸਿਲੰਡਰ ਜਾਂ ਦਸਤਾਨੇ, ਜੋ ਇਹਨਾਂ ਨੂੰ ਜ਼ਰੂਰੀ ਚੀਜ਼ਾਂ ਚਾਹੀਦੀਆਂ ਹੋਣਗੀਆਂ, ਪ੍ਰਸ਼ਾਸਨ ਤੋਂ ਦਵਾਵਾਂਗੇ। ਅਗਰ ਪ੍ਰਸ਼ਾਸਨ ਨੇ ਨਹੀਂ ਦਿੱਤੀਆਂ, ਉਹ ਫਿਰ ਚੀਜ਼ਾਂ ਅਸੀਂ ਆਜ਼ਾਦ ਗਰੁੱਪ ਵੱਲੋਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਇਹਨਾਂ ਦਾ ਸੰਘਰਸ਼ ਜਿਹੜਾ ਆ, ਇਹਨਾਂ ਦਾ ਪੱਕੇ ਹੋਣ ਦਾ ਸੰਘਰਸ਼ ਆ, ਔਰ ਤੁਸੀਂ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਸਾਥ ਦਿਓਗੇ। ਜੇਕਰ ਇਹਨਾਂ ਨੂੰ ਨਹੀਂ ਪੱਕੇ ਕੀਤਾ ਜਾਂਦਾ, ਈਓ ਸਾਹਿਬ ਨੇ ਵੀ ਦਸ ਪੰਦਰਾਂ ਦਿਨ ਦਾ ਵਕਫਾ ਮੰਗਿਆ ਹੈ ਕਿ ਇਹਨਾਂ ਦਾ ਮਤਾ ਜਿਹੜਾ ਹੈ ਪਾਸ ਹੋਣ ਜਾ ਰਿਹਾ ਦਸ ਪੰਦਰਾਂ ਵੀਹ ਦਿਨ ਦੇ ਵਿੱਚ, ਔਰ ਜੇਕਰ ਵੀਹ ਦਿਨਾਂ ਤੋਂ ਬਾਅਦ ਵੀ ਇਹ ਇਸੇ ਹਾਲਾਤ ਦੇ ਵਿੱਚ ਰਹਿੰਦੇ ਨੇ ਤਾਂ ਫਿਰ ਆਜ਼ਾਦ ਗਰੁੱਪ ਵੱਲੋਂ ਕਿਹੜਾ ਕਦਮ ਚੁੱਕਿਆ ਜਾਏਗਾ?
ਪਰਮਾਤਮਾ ਕਿਰਪਾ ਕਰੇ, ਅਸੀਂ ਇਹਨਾਂ ਦੇ ਮਸਲੇ ਚੰਡੀਗੜ੍ਹ ਜਾ ਕੇ ਪ੍ਰਸ਼ਾਸਨ ਕੋਲ ਹਰ ਹੀਲੇ ਜੋ ਕਾਨੂੰਨ ਦੇ ਮੁਤਾਬਕ ਹਦਾਇਤ ਬਣਦੀ ਆ, ਕਾਨੂੰਨ ਮੁਤਾਬਕ ਜੋ ਬਣਦਾ ਅਸੀਂ ਪੂਰਾ ਕਰਵਾਵਾਂਗੇ।
ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕੀਤੀ। ਸੋ ਦੋਸਤੋ, ਇਹ ਸਨ ਆਜ਼ਾਦ ਗਰੁੱਪ ਔਰ ਤੁਸੀਂ ਮਜ਼ਦੂਰਾਂ ਦੀਆਂ ਗੱਲਾਂ ਵੀ ਸੁਣੀਆਂ ਨੇ, ਤੁਸੀਂ ਮੁਲਾਜ਼ਮਾਂ ਦੀ ਵੀ ਸਾਰੀ ਗੱਲਬਾਤ ਸੁਣੀ ਹੈ ਔਰ ਆਜ਼ਾਦ ਗਰੁੱਪ ਵੱਲੋਂ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਗਿਆ ਹੈ। ਹੁਣ ਅਸੀਂ ਈਓ ਸਾਹਿਬ ਦੇ ਪਾਸੋਂ ਇਸ ਸਾਰੇ ਮਸਲੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਧਰਨਾ ਚੁਕਵਾ ਦਿੱਤਾ ਗਿਆ ਹੈ, ਸ਼ਹਿਰ ਦੇ ਵਿੱਚ ਸਫਾਈ ਜਿਹੜੀ ਅੱਜ ਤੋਂ ਸ਼ੁਰੂ ਹੋ ਜਾਵੇਗੀ, ਪਰ ਪਿਛਲੇ ਦੋ ਦਿਨ ਤੋਂ ਇਹ ਮਜ਼ਦੂਰ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਸਨ। ਹੁਣ ਈਓ ਸਾਹਿਬ ਤੋਂ ਪੁੱਛਾਂਗੇ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ ਔਰ ਇਹ ਵੀ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਪੱਕੇ ਹੋਣ ਦੀ ਮੰਗ ਕਦੋਂ ਪੂਰੀ ਹੁੰਦੀ ਹੈ।
ਪਿਛਲੇ ਦਿਨ ਧਰਨਾ ਚੱਲ ਰਿਹਾ ਸੀ ਨਗਰ ਕੌਂਸਲ ਦੇ ਬਾਹਰ ਤੇ ਅੱਜ ਉਹਦੇ ਬਾਰੇ ਜਿਹੜੀ ਸਮਾਪਤੀ ਉਹਨਾਂ ਨੇ ਕੀਤੀ ਹੈ, ਕੀ ਕਹਿਣਾ ਚਾਹੋਗੇ?
ਅੱਜ ਮੈਂ ਆਇਆ ਸੀ ਸਵੇਰੇ, ਮੈਨੂੰ ਕੱਲ੍ਹ ਤੋਂ ਪਤਾ ਲੱਗਾ ਸੀ ਵੀ ਇਹ ਧਰਨਾ ਚੱਲ ਰਿਹਾ, ਤੇ ਉਹਨਾਂ ਨੂੰ ਮੈਂ ਬੁਲਾਇਆ ਸੀ। ਉਹਨਾਂ ਦੀਆਂ ਕੁਝ ਮੰਗਾਂ ਸੀ। ਇੱਕ ਤਨਖਾਹ ਨਹੀਂ ਸੀ ਪੈਂਦੀ, ਪਰ ਉਹ ਪਾ ਦਿੱਤੀ ਗਈ ਸੀ ਜਦੋਂ ਵੀ ਵੈਟ ਆਇਆ। ਇੱਕ ਉਹਨਾਂ ਦੀ ਮੰਗ ਸੀ ਵੀ ਸਾਨੂੰ ਤਨਖਾਹ ਪਹਿਲਾਂ ਦਿੱਤੀ ਜਾਵੇ। ਅਕਾਊਂਟ ਬ੍ਰਾਂਚ ਨੂੰ ਕਹਿ ਦਿੱਤਾ ਗਿਆ ਵੀ ਜਿਹੜੀ ਤਨਖਾਹ ਹੈ ਜਿਹੜੀ ਸਭ ਤੋਂ ਪਹਿਲਾਂ ਸਫਾਈ ਸੇਵਕਾਂ ਨੂੰ ਦਿੱਤੀ ਜਾਊਗੀ, ਬਾਅਦ ਵਿੱਚ ਬਾਕੀ ਮੁਲਾਜ਼ਮਾਂ ਨੂੰ ਦਿੱਤੀ ਜਾਊਗੀ, ਪੱਕੇ ਮੁਲਾਜ਼ਮਾਂ ਨੂੰ। ਇੱਕ ਉਹਨਾਂ ਦਾ ਸੀ ਵੀ ਜਿਹੜਾ ਉਹਨਾਂ ਦੇ ਪੱਕੇ ਹੋਣ ਦਾ, ਉਹ ਉਹਨਾਂ ਦੇ ਸਾਹਮਣੇ ਹੀ ਸਥਾਨਕ ਸਰਕਾਰ ਡਾਇਰੈਕਟਰ ਸਾਡੇ ਉਹਨਾਂ ਨਾਲ ਉਹਨਾਂ ਦੇ ਪੀਏ ਨਾਲ ਗੱਲ ਕੀਤੀ ਗਈ ਹੈ। ਮਾਨਯੋਗ ਸਾਡੇ ਏ ਡੀ ਸੀ ਬਰਾੜ ਸਾਹਿਬ ਵੱਲੋਂ ਉਹਨਾਂ ਉੱਥੋਂ ਦੇ ਉੱਥੋਂ ਇੱਕ ਰਹਿਬਰੀ ਮੰਗੀ ਗਈ ਹੈ ਵੀ ਸਾਡੇ ਬਾਰੇ ਦੱਸਿਆ ਜਾਵੇ। ਉਹਨਾਂ ਦੱਸਿਆ ਵੀ ਇਸ ਤਰ੍ਹਾਂ ਦੇ ਘੱਟੋ ਘੱਟ ਪੰਦਰਾਂ ਜਿਹੜੇ ਆ ਉਹ ਮਤੇ ਪੈਂਡਿੰਗ ਪਏ ਆ, ਉਹ ਛੇਤੀ ਜਲਦੀ ਕਲੀਅਰ ਹੋ ਜਾਣਗੇ। ਜਦੋਂ ਜਲਦੀ ਕਲੀਅਰ ਹੋ ਜਾਂਦਾ ਉਦੋਂ ਹੀ ਇਹਨਾਂ ਨੂੰ ਅਸੀਂ ਕੰਟਰੈਕਟ ਬੇਸ 'ਤੇ ਪੱਕੇ ਕਰਕੇ ਔਡਰ ਕਰ ਦਾਂਗੇ। ਇਹ ਸਾਰੇ ਸਾਡੇ ਮਾਣਯੋਗ ਏ ਡੀ ਸੀ ਸਾਹਿਬ ਵੀ ਚਾਹੁੰਦੇ ਆ, ਅਸੀਂ ਵੀ ਚਾਹੁੰਦੇ ਹਾਂ, ਅਤੇ ਸਾਰਾ ਸਟਾਫ ਤਾਂ ਚਲੋ ਚਾਹੁੰਦਾ ਹੀ।
ਇਸ ਪ੍ਰੋਸੈਸ ਨੂੰ ਕਿੰਨਾ ਸਮਾਂ ਲੱਗ ਸਕਦਾ ਹੈ?
ਦੇਖੋ ਜੀ, ਮੈਂ ਜਿਹੜੀ ਚੰਡੀਗੜ੍ਹ ਗੱਲ ਕੀਤੀ ਆ, ਉਹਨਾਂ ਕਿਹਾ ਵੀ ਵੀ ਪੰਦਰਾਂ ਵੀਹ ਦਿਨ। ਹਾਂਜੀ, ਜਦੋਂ ਵੀ ਉਹ ਮਸਲਾ ਕਲੀਅਰ ਹੁੰਦਾ ਵਾ, ਮਤਾ, ਮਸਲਾ ਨਹੀਂ, ਮਤਾ ਕਲੀਅਰ ਹੁੰਦਾ, then ਅਸੀਂ ਇਹਨਾਂ ਨੂੰ ਔਡਰਸ ਦੇ ਦਾਂਗੇ।
ਪਰ ਇਹ ਆ ਵੀ ਇਹਨਾਂ ਨੂੰ ਵੀ ਮੈਂ ਕਿਹਾ ਵੀ ਤੁਸੀਂ ਵੀ ਆਪਣੇ ਯੂਨੀਅਨ ਤੌਰ 'ਤੇ ਜਿਹੜੀਆਂ ਇਹਨਾਂ ਦੀਆਂ ਪੰਜਾਬ ਦੀਆਂ ਯੂਨੀਅਨਸ ਹੈਗੀਆਂ ਤੁਹਾਡੀਆਂ, ਉਹਨਾਂ ਨੂੰ ਕਹਿ ਕੇ ਜਿਹੜੇ ਇਹਨਾਂ ਦੇ ਪ੍ਰਧਾਨ ਸਫਾਈ ਕਰਮਚਾਰੀ ਯੂਨੀਅਨ ਦੇ, ਉਹ ਵੀ ਉੱਥੇ ਚੰਡੀਗੜ੍ਹ ਗੱਲ ਕਰਨ।
ਉਹਨਾਂ ਦਾ ਕਹਿਣਾ ਹੈ ਕਿ ਅ, ਅਕਸਰ ਹੀ ਉਹਨਾਂ ਨੂੰ ਲਾਰਾ ਲੱਪਾ ਲਾ ਕੇ ਤੇ ਸਮਾਂ ਅੱਗੇ ਪਾ ਲਿਆ ਜਾਂਦਾ ਹੈ।
ਦੇਖੋ ਜੀ, ਮੇਰੇ ਨਾਲ ਤਾਂ ਪਹਿਲੀ ਵਾਰੀ ਗੱਲ ਹੋਈ ਅੱਜ, ਮੇਰੇ ਨਾਲ ਅੱਗੇ ਇਸ ਮਸਲੇ 'ਤੇ ਕਦੀ ਵੀ ਕੋਈ ਗੱਲ ਨਹੀਂ ਹੋਈ। ਹਾਂਜੀ, ਜੇ ਅੱਜ ਉਹਨਾਂ ਦੇ ਸਾਹਮਣੇ ਹੀ ਮੈਂ ਗੱਲ ਕੀਤੀ ਕਿਸੇ ਨਾਲ, ਕੋਈ ਉਹਨਾਂ ਨੂੰ ਲਾਰਾ ਲੱਪਾ ਨਹੀਂ ਲਾਇਆ, ਉਹਨਾਂ ਨੇ ਦੇਖਿਆ ਵੀ ਗੱਲ ਵੀ ਹੁੰਦੀ ਹੈ, ਸਭ ਕੁਝ ਉਹਨਾਂ ਦੇ ਸਾਹਮਣੇ ਹੋਇਆ।
ਸ਼ਹਿਰ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕੱਲ੍ਹ ਤੋਂ ਚਾਲੂ ਹੋ ਗਿਆ?
ਹਾਂਜੀ ਹਾਂਜੀ, ਅੱਜ ਤੋਂ ਹੀ ਚਾਲੂ।
ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।